ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੈ ਵਿੱਚ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਆ ਜੀ।
ਕੱਲ੍ਹ ਇੱਕ ਬੱਚਾ ਪਤੰਗ
ਹੋਇਆ।
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ ਜੀ,
ਉਡਾਉਂਦਾ ਸੀ ਜੀ।
ਤੇ ਪਹਿਲਾਂ ਕਿਵੇਂ
ਉਹ ਵੀ ਚੱਕਿਆ ਸੀ।
ਉਹ ਵੀ ਹਾਲੇ ਬੇਹੋਸ਼ ਹੈ।
ਕੱਢਿਆ ਫਿਰ ਇਹਨਾਂ ਨੂੰ ਬਾਹਰ?
ਨਹੀਂ, ਉਹਦਾ ਠੀਕ ਹੈ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੁੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ, ਹਨੇਰੇ ਕਰਕੇ।
ਗੱਡੀ ਮੂਧੀ ਹੋ ਗਈ ਸੀ ਨਾ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਉਹਨਾਂ ਦੇ ਕੌਣ ਕੌਣ ਨੇ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੀ ਭੂਆ ਭੂਆ ਕੋਲ ਆਇਆ ਜੀ।
ਉਹਦੀ ਵੀ ਇੱਕ ਭੈਣ ਹੈ।
ਇੱਕ
ਹਾਂ, ਸਟੂਡੈਂਟ, ਕਮਲਪ੍ਰੀਤ ਸਟੂਡੈਂਟ ਹੈ ਜੀ।
ਉਹੀ।